ਵੱਧ ਚੜ ਕੇ ਉਹ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ।
ਜੱਗਾ ਆਓ ਜੱਗਾ, ਚਿੱਟੀ ਵਾਲਾ ਜੱਗਾ ਤੇ ਦੂਜੇ ਪਾਸੇ ਸਵਾਦ ਵਾਲਾ ਕਾਕਾ ਮੇਰੇ ਵੀਰੋ।
ਜੱਗਾ, ਉਹ ਜੱਗਾ, ਉਹ ਚਿੱਟੀ ਵਾਲਾ ਸਵਾਦ।
ਕਿ ਦੇਖਣ ਵਾਲੇ ਚੋਬਰ ਨੂੰ ਅੰਬਾ ਆਖਦੇ ਲੋਕੀ, ਉਸ ਚੋਬਰ ਨੂੰ ਅੰਬਾ ਆਖਦੇ। ਆਹ ਸਣੀ, ਆਹ ਟੱਕਰ ਮਹਿੰਗੇ ਮੁੱਲ ਦੀ, ਆਹ ਟੱਕਰ ਦਾ ਕੋਈ ਤੋੜ ਨਹੀਂ, ਨਾ ਲੱਖੀ ਨਾ ਕਰੋੜੀ। ਸਣੀ ਤੇ ਅੰਬਾ, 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 ਅੰਬਾ ਤੇ ਸਣੀ, ਕੈਂਚੀ ਕੈਂਚੀ ਵੱਜਣ ਵਾਲੀ ਮੇਰੇ ਵੀਰੋ। ਸਣੀ, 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 ਸਣੀ ਕਾਲੇ ਸੰਘ ਵਾਲਾ।
ਓ ਸਿਡਨੀ ਵਾਲਿਓ, ਤਾੜੀਆਂ ਮਾਰੋ, ਕੀ ਖਿਆਲ ਆ?
ਆਓ ਅੰਬਾ ਤੇ ਸਣੀ, ਸਿਰਾ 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 ਹੋ ਗਿਆ ਸਿਰਾ ਕਬੱਡੀ ਦਾ ਮੇਰੇ ਵੀਰੋ।
ਸਵਾਦ, ਸਵਾਦ, ਸਵਾਦ।
ਜੂੜੇ ਤੇ ਰੁਮਾਲ ਬੰਨ੍ਹ ਕੇ ਖੇਡਦਾ ਧੂਰਕੋਟੀਆ ਗੋਪੀ ਵੀ ਜੂੜੇ ਤੇ ਰੁਮਾਲ ਬੰਨ੍ਹ ਕੇ ਖੇਡਿਆ। ਸਾਹਮਣੇ ਇਹਦਾ ਢੋਡੇ ਪਿੰਡ ਹੈ ਮੇਰੇ ਵੀਰੋ, ਰਾੜਾ ਸਾਹਿਬ ਦਾ ਇਲਾਕਾ, ਬਿੰਦੂ ਨਾਮ ਹੈ, ਸੋਨੀ ਸਨੇਤ ਇਲਾਕਾ, ਉਸ ਇਲਾਕੇ ਦਾ ਖਿਡਾਰੀ ਲਾ ਕੇ ਤਗੜਾ ਜਾ। ਹੁੰਦਲ ਟਰੱਕ ਟ੍ਰੇਨਿੰਗ ਤੇ ਡਿੰਪੀ ਸੰਧੂ, ਵੈਸਟਰਨ ਸਿਡਨੀ ਦੀ ਟੀਮ ਹੈ। ਗਿੰਦਾ, ਬੱਗੇ ਪਿੰਡ ਵਾਲਾ ਗਿੰਦਾ, ਫੜਿਆ ਹੋਇਆ ਗਿੱਟਾ ਮੇਰੇ ਵੀਰੋ, ਮੁੰਡਾ ਹੱਥਾਂ ਚੋਂ ਹੱਥਾਂ ਚੋਂ ਹੱਥਾਂ ਚੋਂ ਹੱਥਾਂ ਚੋਂ ਨਿਕਲ ਕੇ ਆਪਣੀ ਟੀਮ ਦੇ ਵਿਹੜੇ ਪਰਤ ਆਇਆ ਮੇਰੇ ਵੀਰੋ। ਜੇ ਜੱਗੇ ਨਾ ਹੋ ਜੇ ਤਾਂ ਵੀ ਗੱਲਾਂ ਵੱਖਰੀਆਂ। ਚਾਰਾਂ ਜਾਫੀਆਂ ਦੇ ਵਿੱਚੋਂ ਮੈਂ ਵੇਖਦਾ ਜੱਗਾ, ਆਓ ਖੁੱਚ ਫੜ ਕੇ ਕੈਂਚੀ ਲਾ ਕੇ ਗਿੱਟਿਆਂ ਤੱਕ ਹੱਥ ਆ ਗਿਆ ਜੱਗੇ ਦਾ, ਪਰ ਪੁਆਇੰਟ ਦਾ ਵਾਧਾ ਅੰਬੇ ਨੇ ਕਰ ਦਿੱਤਾ।
ਕਦੋਂ ਆਉਣਗੀਆਂ? ਔਰ ਇਸ ਸਾਲ ਸਿਡਨੀ ਦੇ ਵਿੱਚ ਇਹ ਸਿੱਖ ਖੇਡਾਂ ਖੇਡੀਆਂ ਜਾ ਰਹੀਆਂ ਔਰ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਚੱਲ ਰਹੀ ਹੈ। ਬਹੁਤ ਚੋਟੀ ਦੀਆਂ ਟੀਮਾਂ, ਬਹੁਤ ਚੋਟੀ ਚੋਟੀ ਦੇ ਖਿਡਾਰੀ।
ਮਿਲਿਆ ਇੱਕ ਬਦਲੀ ਵਾਲੇ ਨੂੰ ਤੇ ਆ ਵੀ ਨੌਜਵਾਨ ਜਿਹੜਾ ਕਿਸੇ ਇਸ ਖਿਤਾਬ ਤੋਂ ਘੱਟ ਨਹੀਂ ਹੈਗਾ। ਇਹਦਾ ਟੱਚ ਵੇਖਿਓ ਨੌਜਵਾਨ ਦਾ, ਉਹ ਪੱਬ ਵੇਖਿਓ ਨੌਜਵਾਨ ਦਾ। ਮੇਰੇ ਪਿੰਡ ਦੇ ਲਹਿੰਦਰ ਸਿੰਘ ਲਹਿੰਦੀ ਵਰਗਾ ਪੱਬ ਹੈ ਇਸ ਨੌਜਵਾਨ ਦਾ। ਉਹ ਭੱਜਦਾ ਨੌਜਵਾਨ, ਆਹ ਦੇਖਦਾ ਸਾਂਭ ਲਾ ਗੱਭਰੂਆ ਜੇ ਸਾਂਭ ਸਕਦਾ। ਪਰ ਫਿਰ ਵੀ ਮੇਰਾ ਨੌਜਵਾਨ ਜਿਹੜਾ ਹੈ, ਇਹ ਨੌਜਵਾਨ ਗੋਲਡਨ ਬੁਆਏ ਆਫ ਕਬੱਡੀ ਹੈ। ਜੇ ਮੈਨੀਟੋਬਾ ਕੈਨੇਡਾ ਵਿੱਚ।
ਹੁਣ ਸਿਡਨੀ ਸਿੱਖ ਗੇਮਾਂ ਤੇ ਪੁੱਜਿਆ ਹੋਇਆ ਹੈ। ਟੋਰਾਂਟੋ ਦੀ ਧਰਤੀ ਤੋਂ ਦੁਨੀਆ ਦਾ ਟੌਪਰ ਸੰਦੀਪ ਲੱਲੀਆਂ ਦੇ ਵੀ ਦਰਸ਼ਨ ਹੋਏ ਹੈ। ਸਤਿਕਾਰ ਆ ਵੱਡੇ ਵੀਰ ਦਾ। ਲਓ ਸਾਹਮਣੇ ਇੱਕ ਪਾਸੇ ਸਨੀ ਹੈ। ਬਈ ਸਿਡਨੀ ਵਾਲਿਓ, ਤਾੜੀਆਂ ਜ਼ੋਰਦਾਰ ਮਾਰ। ਸਾਹਮਣੇ ਖੇਡ ਮੈਦਾਨ ਦੇ ਵਿੱਚ ਆ ਕਿੰਦਾ ਬੱਧਨੀ ਵਾਲਾ, ਪਰ ਦੂਜੇ ਪਾਸੇ ਗੋਲਡਨ ਬੁਆਏ, ਇਹ ਚਿੱਟੀ ਵਾਲਾ ਜੱਗਾ, ਇਹ ਚਿੱਟੀ ਵਾਲਾ ਜੱਗਾ ਲਾਂਬੜੇ ਦੇ ਏਰੀਏ ਦਾ ਇਸ ਵੇਲੇ ਮੇਰੇ ਮਿੱਤਰੋ ਕਰਾਊ ਧੰਨ ਧੰਨ। ਆਓ ਦਰਸ਼ਕ ਵੀਰ ਮਾਰਨਗੇ ਤਾੜੀਆਂ। ਇੱਕ ਪਾਸੇ ਜੱਗਾ ਤੇ ਆਓ ਲੱਗਿਆ ਜ਼ੋਰ ਲੱਗ ਗਿਆ।